Audio Jungle. Audio Jungle.
ਹਰ ਹਰ ਮਹਾਦੇਵ! ਹਰ ਹਰ ਮਹਾਦੇਵ! ਬੰਮ ਬੰਮ ਭੋਲੇ! ਬੰਮ ਬੰਮ ਭੋਲੇ! ਬੰਮ ਭੋਲੇ! ਮਹਾਦੇਵ! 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 ਮਹਾਦੇਵ!
ਸ਼ਿਵ ਸ਼ਕਤੀ ਸੇਵਾ ਮੰਡਲ ਸਭਾ ਫਤਿਹਗੜ੍ਹ ਚੂੜੀਆਂ ਵੱਲੋਂ ਸ਼ਿਵਰਾਤਰੀ ਦੇ ਤਿਉਹਾਰ ਨੂੰ ਮਨਾਉਣ ਸੰਬੰਧੀ ਤਿਆਰੀਆਂ ਆਰੰਭ ਕਰ ਦਿੱਤੀਆਂ ਗਈਆਂ ਹਨ। ਪੇਸ਼ ਹੈ ਸਾਡੇ ਪੱਤਰਕਾਰ ਕ੍ਰਿਸ਼ਨ ਗੋਪਾਲ ਦੀ ਵਿਸ਼ੇਸ਼ ਰਿਪੋਰਟ।
ਤੋਂ ਪਹਿਲਾਂ ਜੀ ਭੋਲੇ ਸ਼ੰਕਰ ਜੈਕਾਰਾ ਲਾਈਏ। ਬੋਲੇ ਸ਼ੰਕਰ ਭਗਵਾਨ ਕੀ ਜੈ। ਇਹ ਬਾਠ ਸਾਹਿਬ, ਜਿੱਦਾਂ ਕਿ ਤੁਹਾਨੂੰ ਪਤਾ, ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦਾ ਤਿਉਹਾਰ ਫਤਿਹਗੜ੍ਹ ਚੂੜੀਆਂ 'ਚ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ। ਇਸੇ ਲੜੀ ਦੇ ਵਿੱਚ ਸ਼ਿਵ ਸ਼ਕਤੀ ਸੇਵਾ ਮੰਡਲ ਜਿਹੜੀ ਸਭਾ ਸਾਡੀ 7190 ਵਾਲੇ ਆ, ਹਰ ਸਾਲ ਦੀ ਤਰ੍ਹਾਂ ਸ਼ਿਵ ਵਿਆਹ ਦਾ ਆਯੋਜਨ ਮੰਦਰ ਤਲਾਬ ਵਾਲੇ ਵਿਖੇ ਕਰਦੇ ਨੇ। ਉਹਦੇ ਸਬੰਧ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ 16 ਤਰੀਕ ਤੋਂ 11 ਦਿਨ ਲਈ ਹਰ ਰੋਜ਼ਾਨਾ ਹੀ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ। ਉਸ ਤੋਂ ਬਾਅਦ ਜਿੱਦਣ 26 ਤਰੀਕ ਹੈ ਸ਼ਿਵ ਵਿਆਹ ਵਾ, ਅਜਨਾਲੇ ਦੀ ਟੀਮ ਜਿਹੜੀ ਆਏਗੀ, ਸ਼ਗਨ ਦੀ ਰਸਮ ਅਦਾ ਕਰੇਗੀ। ਸ਼ਹਿਰ ਦੇ ਵਿੱਚੋਂ ਹੁੰਦੇ ਹੋਏ ਸਟੇਡੀਅਮ ਦੇ ਵਿੱਚ ਸਮਾਪਤੀ ਕਰਕੇ ਸ਼ੰਕਰ ਭਗਵਾਨ ਦੀ ਲੀਲਾਵਾਂ ਕੀਤੀਆਂ ਜਾਣਗੀਆਂ। ਉੱਥੇ ਹਰ ਸਾਲ ਦੀ ਤਰ੍ਹਾਂ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਲੰਗਰ ਦਾ ਅਟੂਟ ਪ੍ਰਬੰਧ ਆ, ਖਾਣ ਪੀਣ ਦਾ ਪੂਰਾ ਪ੍ਰਬੰਧ ਆ, ਪਾਣੀ ਦਾ ਪ੍ਰਬੰਧ ਆ, ਮੈਡੀਕਲ ਫੈਸਿਲਿਟੀਆਂ ਨੇ ਤੇ ਸਾਰੇ 12 ਵਜੇ ਤੱਕ ਰਾਤ ਚੱਲੇਗਾ ਪ੍ਰੋਗਰਾਮ ਉੱਥੇ। ਹਾਂਜੀ ਸਰ, ਇਹ ਨਾ ਜਿੰਨੇ ਵੀ ਮੈਂਬਰ ਨੇ, ਤਕਰੀਬਨ 50 ਦੇ ਤਕਰੀਬਨ ਮੈਂਬਰ ਹੈਗੇ ਨੇ। ਹਰ ਬੰਦੇ ਦੀ ਵੱਖੋ ਵੱਖਰੀ ਡਿਊਟੀ ਲਾਈ ਜਾਂਦੀ ਆ। ਕਿਸੇ ਨੇ ਬਾਹਰ ਅੰਦਰ ਦੇ ਕੰਮ ਕਰਨੇ, ਕਿਸੇ ਨੇ ਸ਼ਹਿਰ ਦੇ ਲੋਕਲ ਕੰਮ ਕਰਨੇ ਆ, ਕਿਸੇ ਨੇ ਕਾਰਡ ਛਪਾਉਣੇ ਆ, ਕਿਸੇ ਨੇ ਬਣਾਉਣੇ, ਕਿਸੇ ਨੇ ਹਲਵਾਈ ਕਰਨਾ, ਕਿਸੇ ਨੇ ਮਹਾਰਾਜ ਦੇ ਸਰੂਪ ਬਣਾਉਣੇ ਆ। ਇੱਦਾਂ ਵੱਖ ਵੱਖ ਡਿਊਟੀਆਂ, ਹਰ ਬੰਦੇ ਦੀ ਵੱਖ ਵੱਖ ਡਿਊਟੀ ਲਾਈ ਜਾਂਦੀ ਹੈ ਜੀ। ਸਾਡੀ ਜਿਹੜੀ ਸਭਾ ਆ, ਉਹ ਹਮੇਸ਼ਾ ਡਿਸਪਲਿਨ ਦੇ ਵਿੱਚ ਕੰਮ ਕਰਦੀ ਆ। ਕੋਈ ਬੰਦਾ ਸਾਡੇ 'ਚ ਕੋਈ ਗਲਤ ਕੰਮ ਕਰਨ ਵਾਲਾ ਹੈ ਨਹੀਂ ਹੈ, ਕੋਈ ਤਮਾਸ਼ਬੀਨੀ ਕਰਨ ਵਾਲਾ ਹੈ ਨਹੀਂ ਆ। ਸਾਰੇ ਭੋਲੇ ਸ਼ੰਕਰ ਦੇ ਭਗਤ ਨੇ, ਨਵੇਂ ਮੁੰਡੇ ਨਾਲ ਹਰ ਸਾਲ ਜੁੜਦੇ ਜਾਂਦੇ ਨੇ ਤੇ ਪ੍ਰਭੂ ਦਾ ਗੁਣ ਗਾਉਂਦੇ ਨੇ, ਨਾਲ ਟੀਮ ਵੱਡੀ ਹੋਈ ਜਾਂਦੀ ਮਹਾਰਾਜ ਦੀ ਕਿਰਪਾ ਨਾਲ। ਹਾਂਜੀ।
ਦੇਖੋ ਜੀ, ਤਿਆਰੀਆਂ ਤੇ ਅਸੀਂ ਆਪਣੇ ਸਾਰੇ ਸ਼ਿਵ ਭਗਤਾਂ ਨੇ ਪੂਰੀਆਂ ਕੀਤੀਆਂ ਵਾ। ਤੁਸੀਂ ਵੀ ਆ ਕੇ ਵੱਧ ਤੋਂ ਵੱਧ ਸਹਿਯੋਗ ਦਿਓ, ਉੱਥੇ ਆਓ ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣੋ ਤੇ ਸ਼ਿਵ ਸ਼ਕਤੀ ਦੇ ਸੇਵਾ ਮੰਡਲ ਦਾ ਸਾਥ ਦਿਓ ਤੇ ਆ ਕੇ ਪ੍ਰੋਗਰਾਮ ਦਾ ਵੱਧ ਤੋਂ ਵੱਧ ਆਨੰਦ ਮਾਣੋ।
ਸ਼ਿਵ ਸ਼ਕਤੀ ਸੇਵਾ ਮੰਡਲ ਵੱਲੋਂ ਸਾਰੇ ਬਾਜ਼ਾਰ ਨੂੰ ਸੱਦਾ ਹੈ 26 ਤਰੀਕ ਨੂੰ ਸ਼ਿਵ ਵਿਆਹ ਮਨਾਇਆ ਜਾ ਰਿਹਾ ਸਟੇਡੀਅਮ ਦੇ ਵਿੱਚ। ਸਾਰੇ ਬਾਜ਼ਾਰ ਨੂੰ ਸੱਦਾ ਹੈ, ਸਾਰੀ ਜਨਤਾ ਨੂੰ ਸੱਦਾ ਹੈ ਸ਼ਿਵ ਸ਼ਕਤੀ ਸਭਾ ਵੱਲੋਂ।
ਜੈ ਸ਼ੰਕਰ ਦੀ ਸਾਰਿਆਂ ਨੂੰ। ਸਾਰੇ ਸ਼ਹਿਰ ਸਹਿਯੋਗ ਦੇ ਨਾਲ ਸ਼ਿਵ ਸ਼ਕਤੀ ਸੇਵਾ ਮੰਡਲ ਫਤਿਹਗੜ੍ਹ ਚੂੜੀਆਂ ਵੱਲੋਂ ਇਸ ਸਾਲ ਵੀ ਬਹੁਤ ਧੂਮਧਾਮ ਨਾਲ ਸ਼ਿਵਰਾਤਰੀ ਦਾ ਦਿਨ ਮਨਾਇਆ ਜਾ ਰਿਹਾ। ਇਹ ਸਾਰੇ ਵੀਰ ਭਰਾ ਆ ਵੇਖੋ ਜੀ ਭਾਈ, ਸਾਰੇ ਵੀਰ ਭਰਾ ਸਾਰੇ ਸ਼ਹਿਰ ਨੂੰ ਦੁਕਾਨ ਦੁਕਾਨ ਤੇ ਜਾ ਕੇ ਕਾਰਡ ਵੰਡਣ ਵਾਸਤੇ ਦੇ ਰਹੇ ਨੇ ਵੀ ਸਾਡੇ 26 ਤਰੀਕ ਨੂੰ ਦਿਨ ਬੁੱਧਵਾਰ ਫਤਿਹਗੜ੍ਹ ਚੂੜੀਆਂ ਸਟੇਡੀਅਮ ਤੇ ਪਹੁੰਚਣਾ ਤੇ ਦਰਸ਼ਨ ਦੇਣੇ।